ਜਿਹੜੀ ਆ ਉਹ ਗਲੀ ਦਾ ਮਸਲਾ ਹੈਗਾ, ਕੀ ਸਾਰਾ ਮਾਮਲਾ ਦੱਸਿਓ ਮਾੜਾ ਜਿਹਾ। ਪਾਣੀ ਖੜਿਆ ਪਿੱਛੇ, ਕੀ ਕਾਰਨ ਕਰਕੇ ਖੜਿਆ?
ਪਾਣੀ ਦਾ ਮਸਲਾ ਵੀਰੇ ਇਹੀ ਹੈ, ਜਿਹੜੀ ਸੜਕ ਉਹ ਬਹੁਤ ਨਜਾਇਜ਼ ਉੱਚੀ ਚੱਕ ਰੱਖੀ ਹੈਗੀ।
ਠੀਕ ਹੈ।
ਮੇਰੇ ਅੰਦਰ ਵੀ ਪਾਣੀ ਵੜ ਗਿਆ, ਘਰ ਦੇ ਅੰਦਰ, ਮਕਾਨ ਦੇ ਅੰਦਰ।
ਅੰਦਰ ਪਾਣੀ, ਮਕਾਨ ਦੇ ਅੰਦਰ ਪਾਣੀ।
ਹਾਂ ਜੀ, ਮੈਂ ਕੰਮ ਤੇ ਗਿਆ ਹੋਇਆ ਸੀ ਜੀ ਸੁਨਾਮ ਜੀ, ਤੇ ਇਹਦਾ ਬਾਬੂਆਂ ਨੇ ਚਲੋ ਜੀ ਗਵਾਂਢ ਮੱਥੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਹੋਰ ਭੈਣ ਭਾਈਆਂ ਨੇ ਜੀ ਲੱਗ ਲਗਾ ਕੇ ਮਿੱਟੀ ਦਾ ਬੰਨ੍ਹ ਲਾ ਕੇ ਤਾਂ ਅੰਦਰ ਮੇਰੇ ਪਾਣੀ ਰੋਕਿਆ ਜੀ, ਨਹੀਂ ਕਮਰੇ 'ਚ ਵੀ ਪਾਣੀ ਵੜ ਜਾਂਦਾ ਜੀ।
ਇਹਦੇ ਹਾਂ ਠੀਕ ਹੈ।
ਹਾਂ ਜੀ, ਕਾਰਨ ਤਾਂ ਇਹੀ ਹੈ, ਹੁਣ ਜਦੋਂ ਕਿਸੇ ਨੇ ਵੀ ਸੜਕ ਬਣਵਾਈ ਆ, ਉਹਨਾਂ ਮਾੜਾ ਮੋਟਾ ਪਾਣੀ ਦਾ ਨਿਕਾਸ ਵੀ ਦੇਖਣਾ ਤੀ ਮੂਹਰੋਂ ਜੀ।
ਇਹਦਾ ਕਾਰਨ ਮਤਲਬ ਤੁਸੀਂ ਕਿਹਨੂੰ ਮੰਨਦੇ ਹੋ? ਬਿਲਕੁਲ ਬਿਲਕੁਲ।
ਹੈਂ।
ਹਾਂਜੀ ਬਾਈ ਜੀ।
ਇਹਦੇ ਵੀਰੇ ਇੰਨੀ ਸੜਕ ਦੇ ਉੱਚੀ ਹੈ ਨਾ, ਇਹਨੂੰ ਇੱਕ ਫੁੱਟ ਮਿੱਟੀ ਪਾਉਣ ਨੂੰ ਕਹਿੰਦੇ ਵੀ ਮਿੱਟੀ ਦੇ ਇੱਕ ਫੁੱਟ ਪਾਉਣੀ ਹੈ, ਠੇਕੇਦਾਰ ਤਾਂ ਇਹ ਕਹਿੰਦੇ।
ਹੂੰ
ਆਪਣੇ ਸਾਰੇ ਪਿੰਡ ਦਾ ਭੱਠਾ ਇਹਨਾਂ ਨੇ ਬਿਠਾਤਾ, ਆਹ ਮਿੱਟੀ ਨੇ ਸਾਡੀ ਨੇ।
ਹੂੰ
ਆਹ ਗੱਲ ਹੈ ਜੀ ਸਾਡੀ।
ਠੀਕ ਹੈ। ਹਾਂਜੀ ਬਾਈ ਜੀ।
ਬਸ ਵੀਰੇ, ਸੜਕ ਕਰਕੇ ਸਾਰਾ ਪਾਣੀ ਰੁਕਦਾ ਵੀਰੇ ਉਰੇ ਬਹੁਤ ਜ਼ਿਆਦਾ, ਉਹ ਤੁਰ ਤੱਕ ਪਾਣੀ ਖੜਦਾ ਵੀਰੇ।
ਸੜਕ ਕਰਕੇ ਪਾਣੀ ਇਹਦੇ ਵਾਸਤੇ ਕਿ ਮੌਜੂਦਾ ਸਰਪੰਚ ਨਾਲ ਜਾਂ ਪੰਚਾਇਤ ਮੈਂਬਰ ਨਾਲ ਕਿਸੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਜੀ,
ਗੱਲਾਂ ਹੋਈਆਂ ਨੇ ਜੀ, ਉਹਨੇ ਕਿਹਾ ਸੀ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ, ਪਰ ਹਾਲੇ ਕਿਸੇ ਨੇ ਨਹੀਂ ਕੀਤਾ ਕੁਛ।
ਅੱਛਾ। ਹਾਂਜੀ ਬਾਈ।
ਉਹਦੀ ਜੀ ਰਲਮੀ ਜੀ ਗੱਲ ਹੋਈ ਸੀ ਸਰਪੰਚ ਨਾਲ, ਜਦੋਂ ਸਰਪੰਚ ਬਾਵਾ ਖੜਾ ਸੀਗਾ ਉਦੋਂ ਮਤਲਬ ਇਹ ਸਰਪੰਚ ਦੀ ਵਿੱਚ ਹੋਈ ਹੋਈ ਹੈ ਬਸ, ਉਦੋਂ ਬਾਅਦ ਉਹ ਸਰਪੰਚ ਹੋ ਗਿਆ।
ਹਾਂ ਹਾਂਜੀ ਵੀਰੇ।
ਹਾਂਜੀ, ਆਹ ਗੱਲ ਹੋਈ।
ਬਾਈ ਜੇ ਤੁਸੀਂ ਪੰਚਾਇਤ ਨਾਲ, ਮੌਜੂਦਾ ਪੰਚਾਇਤ ਨਾਲ ਗੱਲਬਾਤ ਕੀਤੀ ਇਸ ਵਿਸ਼ੇ 'ਤੇ?
ਇਹ ਹੈ ਕਿ ਪਹਿਲਾਂ ਕੀਤੀ ਸੀ ਜਿਹੜੇ ਸਰ ਬਾਬਾ ਸਰਪੰਚ ਸੀ।
ਨਹੀਂ, ਹੁਣ ਇਸ ਤੋਂ ਬਾਅਦ ਕੋਈ ਮੈਂਬਰ?
ਹਾਂਜੀ, ਅੱਜ ਕੀਤੀ ਸੀਗੀ, ਉਹਨਾਂ ਨੇ ਵੀਡੀਓ ਬਣਾ ਕੇ ਭੇਜੀ ਜੀ। ਮੇਰੇ ਚਾਚਾ ਜੀ ਨੇ, ਇਹਨਾਂ ਦੇ ਘਰ ਦੇ ਵਿੱਚ ਪਾਣੀ ਵੜਿਆ ਸੀਗਾ ਜੀ, ਕੰਮ ਤੇ ਗਏ ਹੋਏ ਸੀਗੇ ਤੇ ਅਸੀਂ ਨੇ ਖੁਦ ਅੰਦਰਲੇ ਕਮਰਿਆਂ ਦੇ ਵਿੱਚ ਜਾ ਕੇ ਮਿੱਟੀ ਲਾਈ ਹੈਗੀ।
ਹਾਂ ਠੀਕ ਹੈ।
ਬਹੁਤ ਜ਼ਿਆਦਾ ਪਾਣੀ ਖੜਦਾ ਜੀ ਬੀਜ ਦੇ ਵਿੱਚ।
ਠੀਕ ਹੈ। ਹਾਂਜੀ ਬਾਈ ਜੀ।
ਹਾਂਜੀ, ਇਹਦਾ ਸਾਡੀ ਤਾਂ ਇਹੀ ਬੇਨਤੀ ਹੈ ਜੀ ਹੱਥ ਬੰਨ੍ਹ ਕੇ ਵੀ ਇਹਦਾ ਕੋਈ ਹੱਲ ਨਿਕਲਿਆ ਜਾਵੇ। ਇਹ ਸਾਡੇ ਗਰੀਬਾਂ ਵਾਸਤੇ ਬਹੁਤ ਭਿਆਨਕ ਬਾਂਸ ਗੱਡਿਆ ਇਹਨਾਂ ਨੇ।
ਨਹੀਂ, ਜਦੋਂ ਇਹ ਸੜਕ ਉੱਚੀ ਚੱਕੀ ਜਾ ਰਹੀ ਸੀ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਕਿ ਸਾਰੇ ਇਕੱਠੇ?
ਹਾਂਜੀ, ਇਹ ਉਹਨੇ ਪਤਾ ਇਹਨਾਂ ਨੇ ਕਿਹਾ ਸੀ ਜੀ ਇੱਕ ਫੁੱਟ।
ਨਹੀਂ ਨਹੀਂ, ਐ ਨਹੀਂ ਕਹਿੰਦਾ ਮੈਂ, ਮੇਰੇ ਕਹਿਣ ਤੋਂ ਭਾਵ ਜਦੋਂ ਉੱਚੀ ਚੱਕਤੀ ਉਦੋਂ ਬਾਅਦ ਵੀ ਕੋਈ ਅੱਗੇ ਵਿਰੋਧ ਕਰਨ ਵਾਸਤੇ ਅੱਗੇ ਨਹੀਂ ਆਇਆ।
ਹਾਂਜੀ ਹਾਂਜੀ, ਵਿਰੋਧ ਕਰਿਆ ਜੀ, ਤਾਂਹੀਓ ਖੜੀ ਆ ਇਹ। ਨਹੀਂ ਹੁਣ ਉਹ ਕਿੱਦੇ ਤੇ ਲੁੱਕ ਪਾ ਕੇ ਇਹਨਾਂ ਨੂੰ ਚਾਲੂ ਕਰ ਦਿੰਦੇ।
ਠੀਕ ਹੈ।
ਹਾਂ, ਇਹਨਾਂ ਇਹਦੇ ਨਾਲ ਸਾਡਾ ਸਾਰੇ ਪਿੰਡ ਦਾ ਬੇੜਾ ਵਹਿ ਗਿਆ, ਕਿਉਂਕਿ ਉਹ ਸਿੱਧੀ ਸੜਕ ਜਾ ਰਹੀ ਹੈ, ਉਹ ਵੀ ਇਹਦੇ ਕਾਰਨ ਖੜੀ ਹੈ।
ਹੂੰ ਹੂੰ
ਜੇ ਕਿਤੇ ਇਹ ਮਸਲਾ ਤੈਅ ਹੋਇਆ ਹੁੰਦਾ ਤਾਂ ਉਹ ਕੰਮ ਵੀ ਬਣਿਆ ਹੁੰਦਾ। ਸਾਰਾ ਪਿੰਡ ਚੱਕਰ 'ਚ ਇਹ ਸੜਕ ਦਾ ਪਾਇਆ ਹੋਇਆ। ਸਰਪੰਚ ਮੂਹਰੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਕਿੱਡੀ ਗੱਲ ਆ, ਪਹਿਲਾਂ ਵੀ ਇੱਕ ਦੋ ਵਾਰੀ ਉਹਦੇ ਨਾਲ ਗੱਲਾਂ ਬਾਤਾਂ ਹੋਈਆਂ ਨੇ।
ਕਿੰਨੇ ਕੁ ਘਰ ਨੇ ਸਾਰੇ ਮਤਲਬ ਜਿਹੜੇ ਇੱਧਰ ਡੁੱਬ ਰਹੇ ਨੇ ਇਹ ਸੜਕ ਕਰਕੇ?
ਸਾਡੇ ਹਰੀਜਨਾਂ ਦੇ ਘਰ ਜੀ ਘੱਟੋ ਘੱਟ ਪੰਜਾਹ ਪਚਵੰਜਾ ਘਰ ਨੇ।
ਪੰਜਾਹ ਪਚਵੰਜਾ ਘਰ ਡੁੱਬ ਰਹੇ ਨੇ।
ਹਾਂ, ਆਹ ਪਾਣੀ ਹੈ। ਹੁਣ ਤੁਸੀਂ ਲੇਟ ਆਏ ਹੋ ਥੋੜ੍ਹਾ ਜਿਹਾ, ਨਹੀਂ ਤੁਹਾਨੂੰ ਤਿੰਨ ਕਿੱਲਿਆਂ ਦੀ ਵਾਹੀ ਮਿਲਦਾ ਪਾਣੀ। ਮੂਵੀ ਬਣਾਉਂਦੇ ਜੇ ਤੁਸੀਂ, ਤਿੰਨ ਕਿੱਲਿਆਂ ਦੀ ਵਾਹੀ ਪਾਣੀ ਮਿਲਦਾ ਤੁਹਾਨੂੰ ਇਹ, ਕਿਉਂਕਿ ਅਸੀਂ ਗਰੀਬ ਮਜ਼ਦੂਰ ਲੋਕ ਹਾਂ।
ਠੀਕ ਹੈ। ਹੂੰ
ਹੁਣ ਅਸੀਂ ਤਾਂ ਫਿਰਦੇ ਹਾਂ ਕੰਮ ਕਰਦੇ ਸੁਨਾਮ, ਸਾਡੇ ਘਰੇ ਆਟੇ ਕੋਟੇ 'ਚ ਪਾਣੀ ਮੜ ਰਿਹਾ ਜੀ।
ਹੂੰ ਠੀਕ ਹੈ।
ਇਹ ਇਹ ਧੱਕਾ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ ਮੌਜੂਦਾ ਜੇ ਆਪਾਂ ਸਰਕਾਰ ਤੋਂ ਜਾਂ ਗੱਲ ਕਰੀਏ ਵਿੱਤ ਮੰਤਰੀ ਪੰਜਾਬ ਤੋਂ?
ਅਸੀਂ ਅਸੀਂ ਤਾਂ ਹਰਪਾਲ ਸਿੰਘ ਚੀਮਾ ਜੀ ਨੂੰ ਵੀ ਕਹਿੰਦੇ ਹਾਂ ਵੀ ਗਰੀਬਾਂ ਦਾ ਮਸੀਹਾ ਹੈ, ਗਰੀਬਾਂ ਨਾਲ ਮਾੜਾ ਮੋਟਾ ਦੇਖ ਕੇ ਧੱਕਾ ਹੁੰਦਾ ਇਹਦਾ ਹੱਲ ਕਰੇ ਜੀ।
ਹੂੰ
ਸਰਪੰਚ ਨੂੰ ਵੀ ਇਹੀ ਕਹਿੰਦੇ ਹਾਂ ਵੀ ਵੀ ਹੱਲ ਕਰੇ ਇਹਦਾ।
ਹੂੰ
ਆ ਮੂਹਰੇ ਨਹੀਂ ਬਾਰਿਸ਼ਾਂ ਹੋਰ ਜ਼ਿਆਦਾ ਹੋਣਗੀਆਂ, ਫਿਰ ਸਾਡੇ ਨਾਲ ਖਬਰੇ ਕੀ ਕੁਛ ਹੋਊਗਾ ਜੀ। ਹੋ ਸਕ
ਮੰਨ ਲਓ ਜੇ ਸੜਕ ਇਹ ਨਹੀਂ ਨੀਵੀਂ ਹੁੰਦੀ ਫਿਰ ਤੁਹਾਡਾ ਕੀ ਹੋਊਗਾ ਅਗਲਾ ਕੋਈ ਮਤਲਬ ਐਕਸ਼ਨ, ਕੋਈ ਗੱਲਬਾਤ?
ਫਿਰ ਉਹ ਜਿਹਾ ਸੰਘਰਸ਼ ਅਸੀਂ ਚੱਕਾਂਗੇ ਜੀ, ਫਿਰ ਹੋਰ ਕੀ ਆ। ਮਰਦੇ ਮਰ ਨਹੀਂ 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 ਨਹੀਂ, ਬਿਲਕੁਲ ਨਹੀਂ ਬਣ ਦਿੰਦੇ।
ਮਤਲਬ ਤੁਸੀਂ ਇੱਥੇ ਸੜਕ ਜਿਹੜੀ ਬਣੀ ਹੋਈ ਆ ਬਣ ਨਹੀਂ ਦਿੰਦੇ।
ਫਿਰ ਮਰਦਾ ਹੋਇਆ ਤਾਂ ਅੱਕੇ ਚੱਬਦਾ ਹੁੰਦਾ ਜੀ, ਤੁਹਾਨੂੰ ਪਤਾ ਤਾਂ ਹੈਗਾ।
ਹੂੰ ਬਿਲਕੁਲ।
ਠੀਕ ਹੈ ਜੀ।
ਬੇਨਤੀ ਹੈ ਸਾਡੀ ਉਹਨਾਂ ਮੂਹਰੇ ਵੀ ਇਹਦਾ ਹੱਲ ਹੋ ਸਕਦਾ, ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਹੱਲ ਹੋਣਾ ਚਾਹੀਦਾ।
ਇਹ ਵੀਰੇ ਧੱਕਾ ਹੈ ਨਾ ਇਹ ਚੀਜ਼ ਦਾ ਇਹਦਾ।
ਹੂੰ ਕਿਵੇਂ?
ਆਟੇ 'ਚ ਨੂਣ ਦਾ ਖੱਪ ਜਾਂਦਾ।
ਨਹੀਂ ਵੀਰੇ, ਇਹ ਚੀਜ਼ ਦਾ ਠੇਕੇਦਾਰ ਨੇ ਕਿਹਾ ਸੀ ਵੀ ਇੱਕ ਫੁੱਟ ਮਿੱਟੀ ਪਾਉਣੀ ਹੈ, ਇਹਨਾਂ ਨੇ ਪਾਤੀ ਚੱਕ ਕੇ ਦੋ ਫੁੱਟ ਤਿੰਨ ਫੁੱਟ ਠੋਕਤੀ ਇਹਨਾਂ ਨੇ।
ਹੂੰ ਠੀਕ ਹੈ।
ਪਾਣੀ ਤਾਂ ਇੱਧਰ ਨੂੰ ਹੀ ਜਾਣਾ ਹੈ, ਸਾਰੀ ਜ਼ਿੰਦਗੀ ਸਾਡੇ ਬਾਬੇ ਪੜਦਾਦੇ ਲੰਘ ਗਏ, ਪਾਣੀ ਇੱਧਰ ਨੂੰ ਜਾਊਗਾ।
ਹੁਣ ਠੀਕ
ਹਾਂਜੀ।
ਅੱਜ ਤਾਂ ਵੀਰੇ ਇਹ ਇੰਨਾ ਕੁ ਪਾਣੀ ਮੀਂਹ ਪਿਆ ਗਾ, ਕੱਲ੍ਹ ਨੂੰ ਜੇ ਮੀਂਹ ਜ਼ਿਆਦਾ ਆ ਗਿਆ ਤਾਂ ਜਿਹੜੀਆਂ ਸਾਡੇ ਆਟ- ਆਟੇ ਵਾਲੀਆਂ ਢੋਲੀਆਂ ਨੇ ਹੈਗੀਆਂ ਨੇ, ਉਹ ਵੀ ਬਾਹਰੇ ਆਉਣਗੀਆਂ ਜੀ।
ਹੂੰ ਹੂੰ
ਤੁਸੀਂ ਮੇਰੇ ਘਰ ਦੇ ਅੰਦਰ ਜਾ ਕੇ ਦੇਖ ਸਕਦੇ ਹੋ ਵੀ ਪਾਣੀ ਕਿੰਨਾ ਕਿੰਨਾ ਬੜਾ ਹੈ। ਆ ਮੇਰਾ ਭਤੀਜਾ ਖੜਾ ਜੀ ਜੀਵਨਾ, ਇਹਨੇ ਵੀਡੀਓ ਬਣਾਈ ਹੈ ਜੀ।
ਠੀਕ ਹੈ।
ਹਾਂ ਜੀ।
ਠੀਕ ਹੈ। ਇੱਧਰ ਸੇਠ ਸਾਹਿਬ ਵੀ ਖੜ੍ਹੇ ਨੇ। ਹਾਂਜੀ ਬਾਬੂ ਜੀ, ਕੀ ਕਹੋਗੇ? ਤੁਹਾਡੀ ਵੀ ਦੁਕਾਨ ਹੈ ਜਿਹੜੀ ਸਾਹਮਣੇ, ਇਹਦੇ ਵਿੱਚ ਪਾਣੀ ਦੇ ਨੇੜੇ ਕਹਿ ਦਈਏ ਆਪਾਂ ਜਾਂ ਅਗਲੇ ਪਾਸੇ ਪਾਣੀ ਦੇ ਕਹਿ ਦਈਏ, ਤੁਹਾਡੀ ਦੁਕਾਨ ਵੀ ਵਿੱਚ ਹੀ ਆ ਗਈ, ਕੀ ਕਹੋਗੇ?
ਹਾਂਜੀ ਹਾਂਜੀ। ਬਸ ਪਾਣੀ ਵੜਨ ਦਾ ਖਤਰਾ ਹੈ ਜੀ, ਪਾਣੀ ਜ਼ਿਆਦਾ ਹੈ, ਪਾਣੀ ਲੰਘਦਾ ਨਹੀਂ ਹੈਗਾ ਜੀ, ਨਾਲੀਆਂ ਖਿੱਚਦੀਆਂ ਨਹੀਂ ਹੈਗੀਆਂ, ਨਾਲੀਆਂ ਵੀ ਬਲੌਕ ਹੋ ਰਹੀ ਹੈ।
ਪਾਣੀ ਜ਼ਿਆਦਾ ਲੱਗਦਾ ਨਹੀਂ ਹੈ। ਮੌਜੂਦਾ ਸਰਪੰਚ ਨਾਲ ਜਾਂ ਪੰਚਾਇਤ ਮੈਂਬਰ ਨਾਲ ਕਿਸੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਕਰੀਏ ਜੀ ਗੱਲ, ਸਾਰਿਆਂ ਨੇ ਕੀਤੀ ਹੈਗੀ।
ਕੀ ਕਹਿੰਦੇ?
ਮੈਂਬਰ ਦਾ ਘਰ ਇਹੀ ਹੈ, ਇੱਕ ਨੰਬਰ ਵਾਰਡ ਕਰਮੇ ਦਾ ਘਰ ਇਹੀ ਹੈ।
ਤੇ ਇਸੇ ਵੀ ਚ ਮੈਂਬਰ ਦਾ ਘਰ ਹੈ।
ਹਾਂਜੀ ਹਾਂਜੀ।
ਤੇ ਇਹਦੇ ਵਾਸਤੇ ਗੱਲਬਾਤ ਕਰੀ ਕੋਈ, ਮਤਲਬ ਵੀ ਸਾਡੇ ਅੰਦਰ ਪਾਣੀ ਵੜਦਾ ਹੈ ਜਾਂ ਕਿਸੇ ਤੁਸੀਂ ਕਿਸੇ ਨਾਲ ਗੱਲਬਾਤ ਕਰੀ?
ਪਹਿਲਾਂ ਕਰੀ ਸੀ ਸਰਪੰਚ ਸਾਹਿਬ ਨਾਲ, ਉਹ ਕਹਿੰਦੇ ਵੀ ਅਸੀਂ ਬੀਹੀ ਵੀ ਨੀਵੀਂ ਲਾਹਾਵਾਂਗੇ, ਸੜਕ ਜਿਹੜੀ ਉੱਚੀ ਕਰਕੇ ਵੀ, ਬਾਕੀ ਕਹਿੰਦੇ ਊਂ ਵੀ ਕਰਾਂਗੇ ਕੋਈ ਗੱਲਬਾਤ ਹੋਰ।
ਠੀਕ ਹੈ।
ਹੈਂ ਜੀ।
ਠੀਕ ਹੈ।
ਬਾਕੀ ਮੈਂ ਕੰਮ ਤੇ ਗਿਆ ਹੋਇਆ ਸੀ, ਇਹ ਤਾਂ ਵਿਹੜੇ ਵਾਲਿਆਂ ਨੇ ਇੱਕ ਆਹ ਮੁੰਡਾ ਭਤੀਜਾ ਖੜਾ ਜੀ ਜੀਵਨ, ਬਾਕੀ ਹੋਰ ਤੇ ਗਏ ਬਾਊ ਤੇ ਸਾਹਮਣੇ, ਉਹ ਉੱਥੇ ਤੱਕ ਪਾਣੀ ਵਗ ਗਿਆ ਸੀ, ਮਿੱਟੀ ਮੁੱਟੀ ਲਾ ਕੇ ਇਹਨਾਂ ਨੇ ਪਾਣੀ ਰੋਕਿਆ ਜੀ।
ਹੂੰ ਹੂੰ ਠੀਕ ਹੈ।
ਆਹ ਦੇਖੋ ਜੀ ਸਾਰੇ ਵਿਹੜੇ ਦੀ ਤੂੜੀ ਇਹਦੇ ਅੰਦਰ ਵੜੀ ਹੋਈ।
ਹਾਂ ਜੀ, ਆਹ ਸਾਰੇ ਵਿਹੜੇ 'ਚ ਦੇਖੋ ਜੀ ਤੂੜੀ ਤੱਪਾ ਸਾਰੇ ਵਿਹੜੇ 'ਚ ਅੰਦਰ ਪਾਣੀ।
ਆਹ ਦੇਖੋ ਤੁਸੀਂ ਨਜ਼ਰ ਮਾਰ ਕੇ, ਆਹ ਸਾਰੇ ਵਿਹੜੇ ਦੀ ਤੂੜੀ ਪਾਣੀ ਨਾਲ ਆਈ ਹੋਈ, ਇਹਦੇ ਅੰਦਰ ਬੰਦੇ ਦੇ ਉੱਥੇ ਤੱਕ ਚਲੋ ਜੀ, ਉਹ ਦੇਖੋ ਗੇਟ ਤੱਕ ਚਲੋ, ਉਹ ਉੱਥੇ ਤੱਕ।
ਹੂੰ ਦਿਖ ਰਿਹਾ, ਦਿਖ ਰਿਹਾ, ਸਾਰਾ ਆ ਰਿਹਾ ਕੈਮਰੇ 'ਚ।
ਹਾਂ, ਇਹ ਪਾਣੀ ਨਾਲ ਆਈ ਹੈ ਜੀ ਸਾਰੀ, ਇੱਥੇ ਹੋਰ ਲੱਗੀ ਹੋਈ ਸੀ ਬਹੁਤ ਵੱਡੀ ਪਾਣੀ ਦੀ।
ਠੀਕ ਹੈ। ਹੋਰ ਬਾਈ ਕੀ ਕੀ ਆਇਆ ਪਾਣੀ? ਤੁਹਾਡੇ ਵੀ ਆਈ, ਤੁਸੀਂ ਦੱਸ ਰਹੇ ਸੀ?
ਹਾਂ, ਸਾਡੇ ਵੀ ਵੜਿਆ ਹੋਇਆ ਪਾਣੀ ਜੀ।
ਅੱਛਾ।
ਇਹ ਕੁਛ ਲੋਕਾਂ ਨੇ ਨਜਾਇਜ਼ ਕੰਮ ਕਰਾਇਆ ਹੋਇਆ ਜਮਾ ਜੀ। ਇਹ ਜਾਣੀ ਕਿ ਨਾ ਤਾਂ ਇਹਨੂੰ ਵੀ ਹੁਣ ਦੇਖਦੇ ਇਹਨੂੰ ਨੀਵੀਂ ਕਰੀ ਜਾਵੇ ਜੀ, ਐਂ ਤਾਂ ਸਾਨੂੰ ਗਰੀਬ ਬੰਦੇ ਨੂੰ ਬਹੁਤ ਔਖਾ
ਅਸੀਂ ਤਾਂ ਉਦੋਂ ਵੀ ਆਵਾਜ਼ ਉਠਾਈ ਸੀ, ਸਾਡੀ ਤਾਂ ਉਦੋਂ ਵੀ ਵੀਡੀਓ ਅਸੀਂ ਅਪਲੋਡ ਕੀਤੀ ਸੀਗੀ ਉਸ ਟਾਈਮ ਤੇ।
ਜਾਣੀ ਕਿ ਦੋ ਚਾਰ ਬੰਦੇ ਇਹੋ ਜਿਹੇ ਨੇ ਜਿਹੜੇ ਇਹ ਕੰਮ ਨੂੰ ਉਹ ਕਰ ਰਹੇ ਨੇ ਜੀ।
ਮਤਲਬ ਉਦੋਂ ਕੋਈ ਜ਼ਿਆਦਾ ਲੋਕ ਅੱਗੇ ਨਹੀਂ ਆਏ। ਅਸੀਂ ਮਤਲਬ ਮੈਂ ਅਸੀਂ ਸਾਰੇ ਵੀਡੀਓ ਮੈਂ ਤੁਸੀਂ ਦੇਖੀ ਹੋਣੀ ਪਹਿਲਾਂ ਸ਼ਾਇਦ ਪਾਈ ਹੋਵੇ, ਅਸੀਂ ਕਾਫੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਵੀ।
ਹਾਂਜੀ ਹਾਂ, ਜਾਣੀ ਕਿ ਹੁਣ ਇਹ ਲੋਕਾਂ ਦੇ ਅੰਦਰ ਪਾਣੀ ਵੜਿਆ ਜੀ, ਹੁਣ ਲੋਕ ਹੁਣ ਆਪ ਉੱਠੇ ਨੇ ਜੀ। ਪਹਿਲਾਂ ਕਿਸੇ ਨੇ ਕੋਈ ਨਹੀਂ ਸੁਣੀ, ਅਸੀਂ ਕੰਮਾਂ ਤੇ ਤੀ ਜੀ, ਇਹ ਪਿੱਛੋਂ ਆਪ ਇਹ ਨਜਾਇਜ਼ ਭਰਤ ਪਾਈ ਗਈ ਹੈ ਜੀ, ਝੂਠ ਬੋਲਿਆ ਗਿਆ ਜੀ।
ਝੂਠ ਬੋਲਿਆ ਪਹਿਲਾਂ, ਕਹਿੰਦੇ ਇਹਨੂੰ ਵੀ ਉੱਚੀ ਚੱਕਾਂਗੇ।
ਠੀਕ ਹੈ। ਕੀ ਕਹਿੰਦੇ ਵੀਰੇ?
ਇਹਨੂੰ ਇਹ ਗੱਲ ਕਹੀ ਸੀ, ਕਹਿੰਦੇ ਵੀ ਸੜਕ ਬਣੂਗੀ ਨਾਲ ਨਾਲ ਇਹਨੂੰ ਵੀ ਉੱਚੀ ਚੱਕਾਂਗੇ।
ਅੱਛਾ, ਵੀ ਨਾਲ ਉੱਚੀ ਚੱਕਾਂਗੇ।
ਹਾਂ ਜੀ, ਝੂਠ ਬੋਲ ਕੇ ਕਹਿੰਦੇ ਇਹ ਸੜਕ ਉੱਚੀ ਚਕਵਾਈ ਗਈ ਸੀ ਉਦੋਂ।
ਅੱਛਾ, ਉਹ ਝੂਠ ਬੋਲ ਕੇ ਚੁਕਾਈ ਸੀ।
ਸਾਡੇ ਲੋਕਾਂ ਨੂੰ ਗੁੰਮਰਾਹ ਕਰਿਆ ਗਿਆ ਜੀ ਇਹਨਾਂ,
ਹਾਂ।
ਠੀਕ ਹੈ।
ਸਾਡੇ ਜਿਹੜੇ ਗਰੀਬ ਲੋਕ ਤੇ ਗੁੰਮਰਾਹ ਕਰਿਆ ਗਿਆ ਵੀ ਤੁਸੀਂ ਟੈਨਸ਼ਨ ਨਾ ਲਓ ਵੀ ਇਹਨੂੰ ਵੀ ਅਸੀਂ ਨਾਲ ਬਣਾਵਾਂਗੇ।
ਆਪਾਂ ਘਰ ਕਿਵੇਂ ਪਾਵਾਂਗੇ?
ਠੀਕ ਹੈ।
ਹਾਂ, ਉਸ ਤੋਂ ਬਾਅਦ ਸਾਡੇ ਵਾਲਾ ਕੰਮ ਵਿੱਚੇ ਛੱਡਤਾ, ਇਹਨਾਂ ਨੇ ਆਪਦੇ ਵਾਲਾ ਕਰ ਲਿਆ।
ਠੀਕ ਹੈ।
ਆਪਾਂ ਗਰੀਬ ਬੰਦੇ ਘਰ ਕਿੱਥੋਂ ਪਾ ਲਾਂਗੇ?
ਦੱਸੋ, ਉਧਰ ਬੋਲੋ।
ਕੀ ਕਹਿੰਦੇ ਹੋ ਬਾਈ?
ਅਸੀਂ ਗਰੀਬ ਬੰਦੇ ਘਰ ਕਿੱਥੋਂ ਪਾ ਲਾਂਗੇ ਜੀ?
ਠੀਕ ਹੈ।
ਹਾਂ, ਜੱਟ ਤਾਂ ਹੁਣ ਸਭ ਕੁਝ ਕਰਕੇ ਕਰ ਲੈਣਗੇ ਸਭ ਕੁਝ, ਅਸੀਂ ਗਰੀਬ ਬੰਦੇ ਕੀ ਕਰਾਂਗੇ?
ਹੂੰ ਬਿਲਕੁਲ ਬਿਲਕੁਲ।
ਹਾਂ, ਅਸੀਂ ਸਾਡੇ ਸਾਡੇ ਤਾਂ ਇਹ ਸੜਕ ਨੀਵੀਂ ਹੋਣੀ ਚਾਹੀਦੀ ਹੈ, ਦੋ ਫੁੱਟ ਦੋ ਫੁੱਟ ਨੀਵੀਂ ਹੋਣੀ ਚਾਹੀਦੀ ਚਾਹੀਦੀ ਹੈ।
ਕੀ ਮੰਗ ਕਰਦੇ ਹੋ? ਵੱਡੀ ਜਿਹੜੀ ਸੜਕ ਨਹੀਂ। ਠੀਕ ਹੈ।
ਹਾਂਜੀ।
ਇਸੇ ਵਾਸਤੇ ਤੁਸੀਂ ਮੌਜੂਦਾ ਪੰਚਾਇਤ ਨਾਲ ਗੱਲਬਾਤ ਕਰੀ ਕੋਈ?
ਹਾਂਜੀ। ਨਾ ਜੀ, ਅਸੀਂ ਕੋਈ ਗੱਲ ਨਹੀਂ ਕਰੀ। ਮੇਰਾ ਘਰ ਵੀ ਉੱਧਰ ਹੈ।
ਹੂੰ
ਪਹਿਲਾਂ ਮੇਰਾ ਮੇਰੇ ਇੱਕ ਸਕੇ ਸੰਬੰਧੀ ਉਰੇ ਰਹਿੰਦੇ ਨੇ ਇਸੇ ਵਿਹੜੇ 'ਚ।
ਹੂੰ ਠੀਕ ਹੈ ਜੀ, ਠੀਕ ਹੈ।
ਹੁਣ ਜਦੋਂ ਆਖਰ ਨੂੰ ਬਾਬੇ ਤੋਂ ਉੱਚੀ ਚੱਕ ਰੱਖੀ ਇਹ ਹੈ, ਬਾਬੇ ਭਾਈ ਹੁਣ ਉੱਚੀ ਚੱਕ ਰੱਖੀ ਹੈ, ਉਦੋਂ ਉੱਚੇ ਹੈਗੇ ਨੇ ਇਹ ਲੋਕ, ਐ ਦੇਖਣ ਨਾ ਇਹ।
ਹੂੰ ਹੂੰ ਠੀਕ ਹੈ।
ਹਾਂਜੀ।
ਜਿਨ੍ਹਾਂ ਨੇ ਸਾਡਾ ਨਿਉ ਜਲ ਬੰਨਿਆ ਸਾਨੂੰ ਬਸਣ ਵਾਸਤੇ, ਇਹ ਪਿੰਡ ਨੂੰ ਬਸਣ ਵਾਸਤੇ ਐਡਾ ਵੱਡਾ ਪ੍ਰਬੰਧ ਕੀਤਾ ਜੀ, ਅਸੀਂ ਤਾਂ ਉਹਨੂੰ ਵੀ ਭੁੱਲ ਗਏ।
ਹੂੰ ਹੂੰ
ਬਾਬਾ ਭਾਈ ਸਾਹਿਬ ਮੂਲ ਚੰਦ ਸਾਹਿਬ ਜੀ ਨਾਲੋਂ ਵੀ ਉੱਚੀ ਚੱਕਤੀ, ਉਹ ਉਹਨਾਂ ਦਾ ਸਥਾਨ ਨੀਵਾਂ ਹੈ, ਸੜਕ ਉੱਚੀ ਹੈ।
ਠੀਕ ਹੈ ਜੀ।
ਹਾਂ।
ਹਾਂਜੀ ਬਾਈ, ਕੀ ਕਹੋਗੇ ਕਿ ਤੁਹਾਡੇ ਅੰਦਰ ਪਾਣੀ ਆਇਆ ਸੀਗਾ ਇਹਨਾਂ?
ਸਾਰਾ ਕੰਧ ਉੱਥੇ ਜਾਂਦਾ।
ਹਾਂ ਜੀ, ਆਇਆ ਤੀ ਜੀ ਅੰਦਰ ਪਾਣੀ
ਠੀਕ ਹੈ।
ਅਸੀਂ ਕੰਮ ਤੋਂ ਆਈ ਸੀ ਮੈਂ।
ਸਾਡੇ ਜੀ। ਕੰਮ ਤੋਂ ਆਈ ਤੀ ਜੀ ਮੈਂ।
ਅੱਛਾ, ਤੁਹਾਨੂੰ ਬਾਅਦ ਚ ਪਤਾ ਲੱਗਿਆ ਜਦੋਂ ਘਰੋਂ ਕੰਮ ਤੇ ਆ ਕੇ ਤੁਸੀਂ ਦੇਖਿਆ ਘਰੇ ਪਾਣੀ ਅੰਦਰ ਵੜ ਗਿਆ?
ਹਾਂ ਹਾਂ, ਅੰਦਰ ਵੜਨ ਲੱਗ ਰਿਹਾ ਸੀ ਜੀ।
ਬੁਰਾ ਹਾਲ ਸੀ ਜੀ ਕਹਿੰਦੇ
ਠੀਕ ਹੈ।
ਆ ਮੁੰਡਾ ਸੀ ਬਸ ਕੱਲਾ ਘਰੇ।
ਇੱਕ ਬੱਚਾ ਦੇ ਘਰੇ ਛੋਟਾ ਜਿਹਾ ਜੀ।
ਅੱਛਾ, ਬੱਚਾ ਘਰੇ ਸੀ ਇਕੱਲਾ?
ਹਾਂਜੀ।
ਹਾਂ ਯਾ ਬੱਚਾ ਦੀ ਇੱਕ ਮਾਤਾ ਜੀ, ਉਹਨਾਂ ਨੂੰ ਘੱਟ ਦੀ।
ਹਾਂ ਜੀ।
ਵਧੀਆ, ਚੜ੍ਹਦੀ ਕਲਾ ਜੀ।
ਕੀ ਕਹੋਗੇ, ਤੁਹਾਡੀ ਬ- ਗਲੀ ਦੇ ਵਿੱਚ ਪਾਣੀ ਹੀ ਪਾਣੀ ਹੋ ਰਿਹਾ ਹੈ?
ਕਹਿਣਾ ਕੀ ਹੈ ਜੀ, ਤੁਸੀਂ ਆ ਗਏ, ਹੁਣ ਦੇਖ ਲਓ, ਕੈਮਰਾ ਮਾਰੋ।
ਅਸੀਂ ਤਾਂ ਦਿਖਾ ਰਹੇ ਹਾਂ, ਦੇਖੋ ਮੌਜੂਦਾ ਤੁਸੀਂ ਪੰਚਾਇਤ ਮੈਂਬਰ ਹੋ, ਤੁਹਾਡਾ ਇਸ ਕਰਕੇ ਬਿਆਨ ਪਾਉਣਾ ਜ਼ਰੂਰੀ ਬਣਦਾ ਸੀਗਾ ਵੀ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਨਹੀਂ, ਅਸੀਂ ਗੱਲ ਚਲਾ ਰਹੀ ਹੈ, ਪੰਚਾਇਤ ਵੱਲੋਂ ਚੱਲ ਰਹੀ ਹੈ ਸਾਡੀ ਗੱਲ, ਕਿਉਂਕਿ ਥੋੜ੍ਹਾ ਸਮਾਂ ਲੱਗਦਾ।
ਹੂੰ ਹੂੰ
ਸਰਪੰਚ ਸਾਹਿਬ ਨੂੰ ਵੀ ਪਤਾ ਹੀ ਹੈ ਉਹ।
ਵੀ ਤੁਹਾਨੂੰ ਲੱਗਦਾ ਵੀ ਜਿਹੜੀ ਵੱਡੀ ਜਿਹੜੀ ਆਪਣੀ ਵੱਡੀ ਸਮੱਸਿਆ ਜਿਹੜੀ ਉਹ ਹੈ ਸੜਕ ਦੀ ਸਮੱਸਿਆ ਲੱਗਦੀ ਹੈ?
ਹਾਂ, ਸ ਸੜਕ ਦੀ ਸਮੱਸਿਆ ਹੈਗੀ ਹੈ ਜੀ। ਬਾਕੀ ਦੇਖੋ, ਇਹ ਤਾਂ ਸਾਰੇ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਮਤਲਬ ਰਲ ਮਿਲ ਕੇ ਹੀ ਕਰਨੀ ਪਊਗੀ।
ਹੂੰ
ਇਕੱਲਾ ਜਾਂ ਮੈਂਬਰ, ਮੈਂ ਕਹਾਂ ਵੀ ਮੈਂਬਰ ਜਾਂ ਇਹ ਦੋ ਵਾਰਡ ਪੈਂਦੇ ਨੇ।
ਨਹੀਂ, ਮੇਰਾ ਮਕਸਦ ਮਤਲਬ ਤੁਹਾਡੇ ਨਾਲ ਗੱਲਬਾਤ ਕਰਨ ਦਾ ਇਹ ਸੀ ਵੀ ਮੌਜੂਦਾ ਪੰਚਾਇਤ ਮੈਂਬਰ, ਕਿਉਂਕਿ ਇੱਕ ਤੁਹਾਡਾ ਇਹ ਗਲੀ 'ਚ ਘਰ ਆ ਗਿਆ, ਇਸ ਕਰਕੇ ਤੁਹਾਡੇ ਨਾਲ ਗੱਲਬਾਤ ਕਰਨੀ ਜ਼ਰੂਰੀ ਸਮਝੀ ਅਸੀਂ ਵੀ ਤੁਹਾਡਾ ਇਹ ਗਲੀ 'ਚ ਘਰ ਹੈ, ਸਾਰੀ ਗਲੀ ਦੇ ਵਿੱਚ ਤਕਰੀਬਨ ਪੰਜਾਹ ਘਰ ਨੇ ਜਿਹੜੇ ਇਸ ਗਲੀ ਦੇ ਵਿੱਚ ਉਹ ਸੜਕ ਬਣਨ ਦੇ ਨਾਲ ਇਹ ਗਲੀ ਖਮਿਆਜਾ ਭੁਗਤ ਰਹੇ ਨੇ, ਕਹਿਣ ਤੋਂ ਭਾਵ।
ਹਾਂਜੀ ਜੀ। ਹਾਂਜੀ। ਦੇਖ ਦੇਖੋ ਸਰ, ਮੇਰੀ ਗੱਲ ਸੁਣੋ, ਪਤਾ ਕੀ ਆ, ਇਹਦੇ ਵਿੱਚ ਦੋ ਵਾਰਡ ਆ ਗਏ, ਇੱਕ ਇੱਕ ਨੰਬਰ ਵਾਰਡ ਆ ਗਿਆ, ਇੱਕ ਛੇ ਨੰਬਰ ਵਾਰਡ ਆ ਗਿਆ, ਹੈ ਨਾ।
ਹੂੰ ਹੂੰ
ਅਤੇ ਅਸੀਂ ਮੁੱਖ ਮੰਤਰੀ ਦੇ ਧਿ- ਇਹਦੇ 'ਚ ਹਰਪਾਲ ਚੀਮਾ ਦੇ ਵੀ ਧਿਆਨ 'ਚ ਲਿਆਤੀ ਹੋਈ ਹੈ।
ਹੂੰ
ਉਹ ਕਹਿੰਦੇ ਵੀ ਕੋਈ ਗੱਲ ਨਹੀਂ ਅਤੇ ਅਸੀਂ ਜ਼ਰੂਰ ਕਰਾਂਗੇ।
ਠੀਕ ਹੈ।
ਸਰਪੰਚ ਸਾਹਿਬ ਵੀ ਕਹਿ ਰਹੇ ਨੇ, ਕਹਿੰਦੇ ਕੋਈ ਦਿੱਕਤ ਨਹੀਂ ਹੈਗੀ, ਆਪਾਂ ਜ਼ਰੂਰ ਕਰਾਵਾਂਗੇ।
ਹੂੰ ਠੀਕ ਹੈ, ਮਤਲਬ ਨੀਵੀਂ ਹੋ ਜੂਗੀ ਉਹ।
ਹਾਂ, ਇਹ ਚਲੋ, ਇਹ ਦੇਖੋ, ਇਹ ਉੱਧਰੋਂ ਉਹਨਾਂ ਨੂੰ ਵੀ ਜੁੜਨਾ ਪਊਗਾ ਸਾਡੇ ਨਾਲ, ਇੱਧਰੋਂ ਸਾਰੀ ਇਹ ਸਾਰੀ ਗਰੀਬ ਜਨਤਾ ਹੈ ਸਾਡੀ, ਹੈ ਨਾ, ਵੀ ਚਲੋ ਰਲ ਮਿਲ ਕੇ ਕਰ ਲਈਏ।
ਹੂੰ ਹੂੰ ਠੀਕ ਹੈ ਜੀ, ਮਤਲਬ ਮਸਲਾ ਹੱਲ ਹੋ ਜੂਗਾ।
ਠੀਕ ਹੈ ਨਾ? ਹੋ ਜਾਊਗਾ ਜੀ, ਜੇ ਆਪਾਂ ਰਲ ਮਿਲ ਕੇ ਕਰਾਂਗੇ, ਕੌਣ ਹਟਾਉਂਦਾ ਨੂੰ, ਹੋ ਜਾਊਗਾ।
ਮੈਂਬਰ ਸਾਹਿਬ, ਕੀ ਕਹਿ ਰਹੇ ਸੀ ਕਿ ਤੁਸੀਂ ਤੁਹਾਡਾ ਘਰ ਵੀ ਇਹਦੇ ਗਲੀ ਦੇ ਵਿੱਚ ਵੀ ਮਤਲਬ ਬਹੁਤਾ ਉੱਚਾ ਨਹੀਂ ਹੈਗਾ?
ਹਾਂਜੀ ਹਾਂਜੀ, ਤੁਸੀਂ ਇਹ ਕਹਿ ਰਹੇ ਹੋ ਵੀ ਤੁਸੀਂ ਇਹ ਵਾਰਡ ਦੇ ਵਿੱਚੋਂ ਵੀ ਆਪਣਾ ਹੈ ਨਾ ਵੀ ਤੁਸੀਂ ਵੀ ਇੱਥੇ ਰਹਿੰਦੇ ਹੋ।
ਹੂੰ
ਮੇਰਾ ਵੀ ਜਾ ਕੇ ਮਕਾਨ ਦੇਖ ਲਓ, ਬਾਹਲਾ ਉੱਚਾ ਨਹੀਂ ਹੈਗਾ ਵੀ ਮੈਂ ਜਾਂ ਪੰਜ ਸੱਤ ਫੁੱਟ ਦੇ
ਵੀ ਥੋੜ੍ਹਾ ਬਹੁਤਾ ਫਰਕ ਨਹੀਂ ਹੈਗਾ, ਮਤਲਬ ਜੇ ਕੱਲ੍ਹ ਨੂੰ ਇਹ ਗਲੀ ਉੱਚੀ ਚੱਕੀ ਜਾਂਦੀ ਹੈ ਤਾਂ ਤੁਹਾਡਾ ਵੀ ਘਰ ਨੀਵਾਂ ਹੋਊਗਾ।
ਬਹੁਤਾ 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 ਫਰਕ ਨਹੀਂ ਹੈਗਾ। ਮੈਂ ਕਹਿੰਦਾ ਬਾਈ ਜੀ, ਹੁਣ ਵੀ ਦੇਖ ਲਓ, ਸਾਰਿਆਂ ਬਰਾਬਰ ਹੀ ਹੈ ਆਪਣਾ ਘਰ, ਅਤੇ ਪਾਣੀ ਜੇ ਕਿਸੇ ਦੇ ਵੜੂਗਾ ਤਾਂ ਸਾਰਿਆਂ ਦੀ ਪਾਣੀ ਅੰਦਰ ਜਾਣਾ ਜਾਊਗਾ।
ਠੀਕ ਹੈ। ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਮੈਂ ਮੈਂਬਰ ਹੈ ਵੀ ਮੇਰਾ ਮਕਾਨ ਜਾਲਾ ਬਾਹਲਾ ਉੱਚਾ, ਅਤੇ ਸਾਰੇ ਅਸੀਂ ਇੱਕ ਲੇਵਲ ਜਿਹੀ 'ਚ ਹੀ ਰਹਿੰਦੇ ਹਾਂ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ।
ਚਲੋ ਚਲੋ ਚਲੋ।
ਸਾਰਿਆਂ ਨੂੰ ਯਾਰ ਔਖਾ ਹੈ।
ਹੈਂ ਹੈਂ ਕੋਈ ਨਾ ਕੋਈ ਨਾ ਕੋਈ ਨਾ, ਰੁਕਣਾ ਹੈ।